ਇਹ ਭਗਵੰਤ ਮਾਨ ਆ, ਜਦੋਂ ਕੋਈ ਹੁੰਦਾ ਇਹ ਬਿਮਾਰ ਹੋ ਜਾਂਦਾ ਨਾ, ਇਹਨੂੰ ਖੱਡ ਚੋਂ ਕੱਢ ਕੇ ਛੱਡਾਂਗੇ। ਆਪਣੇ ਪਿੰਡਾਂ 'ਚ ਆਵੇ ਤਾਂ ਸਹੀ, ਇਹਨੂੰ ਅਸੀਂ ਦੱਸਾਂਗੇ ਵੀ ਤੂੰ ਆਉਂਦਾ ਕਿਵੇਂ ਆ।
ਪਿੰਡਾਂ 'ਚ ਆਇਆਂ ਨੂੰ ਸਵਾਲ ਹੋਣਗੇ ਹੁਣ, ਜਿਵੇਂ ਅੱਜ ਪਿੰਡ 'ਚ ਪੁਲਿਸ ਵਾੜੀ ਹੈ।
ਸਵਾਲ ਤਾਂ ਸਵਾਲ ਵੀਰੇ, ਅਸੀਂ ਤਾਂ ਇੱਟਾਂ ਰੋੜੇ, ਜਿਵੇਂ ਇਹ ਕਹਿੰਦਾ ਨਹੀਂ ਸੀ ਵੀ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਵੀ ਆਤਾ ਹੈ। ਅਸੀਂ ਵੀ ਹੁਣ ਪਾਥੀਆਂ ਰੱਖਾਂਗੇ ਕੋਟਿਆਂ ਤੇ ਵੀ ਪਾਥੀ ਆ ਜਿੱਧਰੋਂ ਆ ਗਈ ਆ ਗਈ। ਇਹ ਆਮ ਘਰਾਂ ਦਾ ਲੜਕਾ ਨਹੀਂ ਹੈਗਾ, ਇਹਦੇ ਵਰਗਾ ਨਿਕੰਮਾ ਤਾਂ ਨਾ ਆਇਆ ਨਾ ਆਵੇ।
ਡਰ ਡੁਰ ਹੈ ਨਹੀਂ ਮਨ 'ਚ ਕੋਈ?
ਨਾ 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 ਵੀਰੇ, ਡਰ ਤਾਂ ਅਸੀਂ ਭੁੱਲ ਜਾਂਦੇ ਆ। ਅਸੀਂ ਤਾਂ ਜਦੋਂ ਸਾਨੂੰ ਕਹਿੰਦੇ ਵੀ ਜੇਠ ਹਾੜ ਦੀਆਂ ਧੁੱਪਾਂ 'ਚ ਧਰਨੇ ਲਾਉਣੇ ਆ, ਅਰਜਨ ਦੇਵ ਜੀ ਨੂੰ ਯਾਦ ਕਰਦੇ ਆ, ਜਦੋਂ ਪੋਹ ਦੇ ਮਹੀਨਿਆਂ 'ਚ ਲਾਉਣੇ ਆ ਤਾਂ ਸਾਡੀ ਮਾਤਾ ਗੁਜਰ ਤੇ ਸਾਹਿਬ ਕੌਰ ਤੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਸੀ। ਸਾਡੇ ਤਾਂ ਮਨਾਂ ਦੇ ਵਿੱਚ ਡਰ ਜਿੱਦਣ ਅਸੀਂ ਜਥੇਬੰਦੀ ਚ ਆ ਗਏ ਤੇ ਬਿਲਕੁਲ ਨਿਕਲ ਗਏ।
ਅਸੀਂ ਡਰਦੇ ਡਰਦੇ ਕਿਸੇ ਤੋਂ ਨਹੀਂ, ਸਾਡੇ ਗੋਲੀਆਂ ਵੱਜਣ ਕੁਛ ਹੋਵੇ, ਅਸੀਂ ਤਾਂ ਸਿਰ ਤੇ ਕੱਫਣ ਬੰਨ ਕੇ ਤੁਰਦੇ ਆਂ ਵੀ ਆਥਣ ਨੂੰ ਪਤਾ ਨਹੀਂ ਰੋਟੀ ਘਰੇ ਪੱਕੂਗੀ, ਪਤਾ ਨਹੀਂ ਸਾਡੇ ਨਾ ਪੱਕੂਗੀ। ਆਥਣ ਨੂੰ ਘਰੇ ਜਾ ਕੇ ਸੁੱਖ ਸਾਂਦ ਰਹੇਗੀ ਵਗ ਜਾਂਗੇ, ਨਹੀਂ ਬੈਠੀਆਂ ਜਿੱਥੇ ਲੋਥ ਬਣ ਗਈ। ਮੂੰਹ ਤਾਂ ਕਹੇ ਨੇ ਭਾਈਆਂ ਨੂੰ ਵੀ ਮੂੰਹ ਤੇ ਕੱਪੜਾ ਦੇ ਕੇ ਪਾ ਦਿਓ ਬਸ।
ਨਾ ਅਸੀਂ ਮੋਦੀ ਤੋਂ ਡਰੇ ਹਾਂ, ਨਾ ਅਸੀਂ ਭਗਵੰਤ ਮਾਨ ਤੋਂ ਡਰਦੇ, ਤਾਂ ਚੁਟਕਿਆ ਚੁਟਕਲੇ ਵਾਲਾ ਇਹ ਤੋਂ ਤਾਂ ਅਸੀਂ ਡਰਨਾ ਹੀ ਕੀ ਹੈਗਾ। ਅਸੀਂ ਆਪਦੇ ਬੱਚਿਆਂ ਨੂੰ ਕਹਿ ਕੇ ਆਉਂਦੇ ਆ ਵੀ ਸਾਡਾ ਆਟੇ 'ਚ ਆਥਣੇ ਪਾਣੀ ਪਾਇਓ ਨਾ, ਆ ਗਏ ਤਾਂ ਸਾਨੂੰ ਰੋਟੀ ਬਣਾ ਕੇ ਦੇ ਦਿਓ, ਨਹੀਂ ਅਸੀਂ ਭਾਈਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਤਾਂ ਪੂਰਾ ਅੰਦੋਲਨ ਲੜਾਂਗੇ।
ਸਾਡੇ ਸੀਨਿਆਂ 'ਚ ਗੋਲੀਆਂ ਮਾਰੇ ਪੁਲਿਸ, ਅਸੀਂ ਡਰਦੇ ਉਹਦੇ ਛੇ ਤਰੀਕ ਨੂੰ ਵੀ ਮੇਰੇ ਵੀ ਡੰਡਾ ਵੱਜਿਆ ਵੀਰੇ। ਮੈਨੂੰ ਕੋਈ ਡਰ ਨਹੀਂ, ਮੇਰੇ ਜ਼ਮੀਨ ਨਹੀਂ ਪਰ ਜ਼ਮੀਰ ਹੈ। ਮੈਂ ਆਪਣੀ ਜ਼ਮੀਰ ਸਦਕੇ ਲੜਨ ਵਾਲੇ ਲੋਕਾਂ ਦੇ ਨਾਲ ਆ।
ਅੱਜ ਲੱਗਦਾ ਹੈ ਉਹ ਕਿਸਾਨਾਂ ਦਾ ਪੁੱਤ ਹੈ?
ਨਾ ਜੀ, ਉਹ ਤਾਂ ਜਮੀ ਬੇਕਟਾਵਾ। ਮੈਨੂੰ ਤਾਂ ਇਹ ਵੀ ਨਹੀਂ ਮੈਂ ਕਹਿ ਸਕਦੀ ਵੀ ਆਪਾਂ ਨੇ ਕਹਿਣਾ ਕਾਹਨੂੰ ਹੈ। ਉਹ ਕਿਸਾਨ ਦਾ ਤਾਂ ਕਿਸਾਨ ਦਾ, ਉਹਦਾ ਕਿਸੇ ਦਾ ਵੀ ਨਹੀਂ ਹੈਗਾ, ਖਮਨੀ ਕਿੱਥੋਂ ਆਇਆ ਕਿੱਥੋਂ ਨਾ। ਜਿਉਂ-ਜਿਉਂ ਸਾਨੂੰ ਇਹ ਸਰਕਾਰ ਝੁਕਾਊਗੀ, ਅਸੀਂ ਉਨੀ ਦੂਣਾ ਅੱਗੇ ਹੋਵਾਂਗੇ, ਕਿਉਂਕਿ ਅਸੀਂ ਭਾਵੇਂ ਛੋਟੇ ਸੀਗੇ ਪਰ ਸਾਡਾ ਉੱਨੀ ਸੌ ਤਰਾਨਵੇਂ ਦਾ ਇਤਿਹਾਸ ਦੇਖਿਆ ਹੋਇਆ। ਖਾੜਕੂ ਹੁੰਦੇ ਨੇ, ਇਹ ਖਾੜਕੂ ਜੰਮਦੇ ਨਹੀਂ, ਇਹ ਗੰਦੀਆਂ ਸਰਕਾਰਾਂ ਖਾੜਕੂ ਪੈਦਾ ਕਰਦੀਆਂ ਨੇ। ਅੱਜ ਜਿਵੇਂ ਆਪਣੇ ਕਹਿੰਦੇ ਵੀ ਹਲਕਿਆ ਹੋਇਆ ਕੁੱਤਾ ਵਾਰ-ਵਾਰ ਕਿਸੇ ਦੇ ਘਰੇ ਫਿਰਦਾ ਹੈ, ਇਸ ਤਰ੍ਹਾਂ ਹੀ ਅੱਜ ਪ੍ਰਸ਼ਾਸਨ ਸਾਡੇ ਘਰਾਂ ਦੇ ਵਿੱਚ ਕਦੇ ਕਿਸੇ ਦੇ ਗੇਟ ਖੜਕਾਤੇ, ਕਦੇ ਕਿਸੇ ਦੇ।
ਇਹ ਭਗਵੰਤ ਮਾਨ ਉਹ ਤਾਂ ਕਹਿੰਦੇ ਕੋਈ ਧਰਨਾ ਹੀ ਲੱਗਣ ਦਿੰਦਾ, ਹੁਣ ਕਿਵੇਂ ਲਾ ਰਿਹਾ ਹੈਗਾ? ਹੁਣ ਥਾਂ ਥਾਂ ਧਰਨੇ ਲੱਗ ਰਹੇ ਨੇ, ਹੁਣ ਕੀ ਭਗਵੰਤ ਮਾਨ ਕਿਧਰੇ ਭੱਗ ਗਿਆ?
ਇੱਕ ਪਾਸੇ ਸਰਕਾਰ ਚੜੀ ਆਈ ਹੈ, ਅੱਜ ਪਿੰਡੋਂ ਪਿੰਡੀ ਵੜ ਗਈ ਹੈ।
ਕੋਈ ਗੱਲ ਨਹੀਂ, ਚੜੀ ਜਾਵੇ ਜੀ, ਅਸੀਂ ਕਿਹੜਾ ਦਬਦੇ ਹਾਂ? ਨਾ ਨਾ, ਡਰਦੇ ਨਹੀਂ ਜੀ।
ਦਬਦੇ ਨਹੀਂ ਗਏ, ਹੈ ਨਹੀਂ ਡਰ ਡਰ ਮਨ 'ਚ ਜੀ?
ਕੋਈ ਡਰ ਨਹੀਂ ਜੀ, ਡਰ ਡਰ ਕੇ ਕੀ ਕਰਾਂਗੇ, ਤਾਂ ਕੱਲ ਨੂੰ ਘਰਾਂ ਚੋਂ ਖਿੱਚਣਗੇ ਫਿਰ। ਕਿਸੇ ਦੇ ਰਾਜ 'ਚ ਨਹੀਂ ਆਹ ਹਾਲ ਹੋਇਆ ਜੀ ਜਿੰਨਾ ਐਤਕੀ ਹੋ ਰਿਹਾ।
ਤੇ ਤੁਹਾਡਾ ਤਾਂ ਗਵਾਂਢੀ ਕੋਈ ਹੈ ਮੁੱਖ ਮੰਤਰੀ।
ਕਮਾਂਡੀ ਦਾ ਕਾਹਦਾ ਜੀ, ਸਾਡਾ ਤਾਂ ਦੁਸ਼ਮਣ ਬਣ ਗਿਆ ਹੁਣ।
ਤਾਂ ਇਹ ਤਸਵੀਰ ਹੈ ਜਿਹੜੀ ਇਸ ਵਕਤ ਜਖੇਪਲ ਪਿੰਡ ਦੀ ਹੈ। ਕੀ ਮੰਨਿਆ ਜਾਵੇ ਜੀ, ਮਤਲਬ ਇੱਕ ਇੱਕ ਪਾਸੇ ਸਰਕਾਰ ਚੜੀ ਆਈ ਹੈ, ਅੱਜ ਪਿੰਡੋਂ ਪਿੰਡੀ ਵੜ ਗਈ ਹੈ।
ਕੋਈ ਗੱਲ ਨਹੀਂ, ਚੜੀ ਜਾਵੇ ਜੀ, ਅਸੀਂ ਕਿਹੜਾ ਦਬਦੇ ਹਾਂ? ਨਾ ਨਾ, ਡਰਦੇ ਨਹੀਂ ਜੀ।
ਦਬਦੇ ਨਹੀਂ ਗਏ ਹੈ, ਨਹੀਂ ਡਰ ਡਰ ਮਨ ਚ ਜੀ?
ਕੋਈ ਡਰ ਨਹੀਂ ਜੀ, ਡਰ ਡਰ ਕੇ ਕੀ ਕਰਾਂਗੇ, ਤਾਂ ਕੱਲ ਨੂੰ ਘਰਾਂ ਚੋਂ ਖਿੱਚਣਗੇ ਫਿਰ।
ਅੱਜ ਘਰਾਂ 'ਚ ਵੜਨ ਵਾਲੀ ਗੱਲ ਤਾਂ ਹੋਈ ਗਈ।
ਘਰਾਂ ਘਰੀ ਤਾਂ ਬੜੇ ਬੈਠੇ ਨੇ ਅੱਜ, ਬਹੁਤ ਨਲਾਇਕੀ ਹੈ ਸਰਕਾਰ ਦੀ।
ਹੂੰ ਅੱਜ ਤੱਕ ਅੱਜ ਤੱਕ ਦੇਖਿਆ ਸੀ ਕਦੇ ਪਿੰਡਾਂ ਦੇ ਵਿੱਚ ਇਸ ਤਰੀਕੇ ਨਾਲ ਪੁਲਿਸ ਚੜ੍ਹ ਚੜਾਈ ਹੋਵੇ?
ਮੈਂ ਕਿਹਾ ਕਿਸੇ ਦੇ ਰਾਜ 'ਚ ਨਹੀਂ ਆਹ ਹਾਲ ਹੋਇਆ ਜੀ ਜਿੰਨਾ ਐਤਕੀ ਹੋ ਰਿਹਾ।
ਤੇ ਤੁਹਾਡਾ ਤਾਂ ਗਵਾਂਢੀ ਕੋਈ ਹੈ ਮੁੱਖ ਮੰਤਰੀ।
ਕਮਾਂਡੀ ਦਾ ਕਾਹਦਾ ਜੀ, ਸਾਡਾ ਤਾਂ ਦੁਸ਼ਮਣ ਬਣ ਗਿਆ ਹੁਣ।
ਹੂੰ
ਇਹ ਘਰਾਂ 'ਚੋਂ ਵੀ ਨਹੀਂ ਨਿਕਲਣ ਦਿੰਦੇ, ਹੋਰ ਕੀ ਕਰਨਗੇ ਜੀ।
ਕੀ ਮੰਨਿਆ ਜਾਵੇ ਜੀ, ਅੱਜ ਤੱਕ ਘਰੋਂ ਘਰੀ ਪੁਲਿਸ ਵਾੜਤੀ?
ਹਾਂਜੀ, ਅਸੀਂ ਪੁਲਿਸ ਦੀ ਘੋਰ ਨਿੰਦਾ ਕਰਦੇ ਹਾਂ। ਪੁਲਿਸ ਘਰੋਂ ਘਰੀ ਆ ਰਹੀ ਹੈ, ਸਾਨੂੰ ਕਿਤੇ ਵੀ ਮੁਜ਼ਾਹਰਾ ਨਹੀਂ ਕਰਨ ਦਿੰਦੀ, ਪਰ ਅਸੀਂ ਡਰਨ ਵਾਲੇ ਲੋਕ ਨਹੀਂ। ਅਸੀਂ ਮਾਈ ਭਾਗੋ ਦੀ ਵਾਰਸ ਹਾਂ, ਅਸੀਂ ਮਰ ਜਾਂਗੇ, ਮਿਟ ਜਾਂਗੇ, ਇਸ ਪ੍ਰਸ਼ਾਸਨ ਤੋਂ ਡਰਨ ਵਾਲੇ ਨਹੀਂ। ਨਾ ਹੀ ਅਸੀਂ ਡਰਦੇ ਹਾਂ, ਡਟ ਕੇ ਖੜੇ ਹਾਂ। ਸਾਡੇ ਸੀਨਿਆਂ 'ਚ ਗੋਲੀਆਂ ਮਾਰੇ ਪੁਲਿਸ, ਅਸੀਂ ਡਰਦੇ ਉਹਦੇ ਛੇ ਤਰੀਕ ਨੂੰ ਵੀ ਮੇਰੇ ਵੀ ਡੰਡਾ ਵੱਜਿਆ ਵੀਰੇ। ਮੈਨੂੰ ਕੋਈ ਡਰ ਨਹੀਂ, ਮੇਰੇ ਜ਼ਮੀਨ ਨਹੀਂ ਪਰ ਜ਼ਮੀਰ ਹੈ। ਮੈਂ ਆਪਣੀ ਜ਼ਮੀਰ ਸਦਕੇ ਲੜਨ ਵਾਲੇ ਲੋਕਾਂ ਦੇ ਨਾਲ ਆ ਤੇ ਮੈਂ ਸਭ ਤੋਂ ਅੱਗੇ ਰਹਾਂਗੀ।
ਹਾਂਜੀ।
ਹਾਂਜੀ ਵੀਰ ਜੀ, ਸਾਡਾ ਅਸੀਂ ਮਹਿਲਾ ਚੌਂਕ ਤੋਂ ਆ ਜੀ। ਵੀ ਸਾਡਾ ਪਿੰਡ ਅੱਜ ਪੂਰੀ ਤਰ੍ਹਾਂ ਸੀਲ ਕੀਤਾ ਹੋਇਆ, ਪਰ ਜਿਵੇਂ ਕਹਿੰਦੇ ਹੁੰਦੇ ਨੇ ਵੀ ਕਦੇ ਵੀ ਬੰਨ ਨਹੀਂ ਲਾ ਸਕਦੇ, ਅਸੀਂ ਫਿਰ ਵੀ ਅੱਜ ਇੱਥੇ ਪਹੁੰਚੇ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਵੇਂ ਸਾਡੇ ਗੁਰੂਆਂ ਦੀ ਕਹਾਵਤ ਹੈ ਵੀ ਮੰਨੂ ਅਸਾਂ ਦੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਣੇ ਹੋਏ। ਜਿਉਂ-ਜਿਉਂ ਸਾਨੂੰ ਇਹ ਸਰਕਾਰ ਝੁਕਾਊਗੀ ਅਸੀਂ ਉਨੀ ਦੂਣਾ ਅੱਗੇ ਹੋਵਾਂਗੇ, ਕਿਉਂਕਿ ਅਸੀਂ ਭਾਵੇਂ ਛੋਟੇ ਸੀਗੇ ਪਰ ਸਾਡਾ ਉੱਨੀ ਸੌ ਤਰਾਨਵੇਂ ਦਾ ਇਤਿਹਾਸ ਦੇਖਿਆ ਹੋਇਆ। ਜਿਵੇਂ ਅੱਜ ਸਾਨੂੰ ਸੀਲ ਕਰਦੇ ਨੇ, ਉੱਨੀ ਸੌ ਤਰਾਨਵੇਂ ਦੇ ਵਿੱਚ ਉਦੋਂ ਸਾਡੇ ਪਰਿਵਾਰਾਂ ਨੂੰ ਇਸ ਤਰ੍ਹਾਂ ਹੀ ਸੀਲ ਕਰਿਆ ਸੀਗਾ, ਕਿਉਂਕਿ ਜਿਹੜੇ ਇਹ ਖਾੜਕੂ ਹੁੰਦੇ ਨੇ, ਇਹ ਖਾੜਕੂ ਜੰਮਦੇ ਨਹੀਂ, ਇਹ ਗੰਦੀਆਂ ਸਰਕਾਰਾਂ ਖਾੜਕੂ ਪੈਦਾ ਕਰਦੀਆਂ ਨੇ। ਕਿਉਂਕਿ ਅੱਜ ਜੇ ਇਹ ਸਾਨੂੰ ਇੰਨੀ ਬੁਰੀ ਤਰ੍ਹਾਂ ਨਾਲ ਪਰੇਸ਼ਾਨ ਕਰ ਰਹੇ ਨੇ, ਕੋਈ ਨਾ ਕੋਈ ਯੋਧਾ ਸੂਰਮਾ ਤਾਂ ਫਿਰ ਉੱਠੂਗਾ ਹੀ। ਇਹ ਸਾਰੀ ਜਿੰਨੀਆਂ ਕਮੀਆਂ ਇਹ ਭਗਵੰਤ ਮਾਨ ਸਰਕਾਰ ਦੀਆਂ ਨੇ, ਵੀ ਪ੍ਰਮਾਤਮਾ ਕਰੇ ਕੋਈ ਇਹੋ ਜਿਹੀ ਸਰਕਾਰ ਨਾ ਆਵੇ, ਨਾ ਤੇ ਇਹ ਸਰਕਾਰ ਕਿਸਾਨਾਂ ਨੂੰ ਝੁਕਾ ਸਕੀ ਹੈ, ਨਾ ਹੀ ਇਹ ਝੁਕਾ ਸਕੇ। ਕਿਉਂਕਿ ਪਹਿਲਾਂ ਤੁਸੀਂ ਹੋ, ਤੁਸੀਂ ਪੱਤਰਕਾਰ ਹੋ, ਕਦੇ ਇਹ ਦੇਖਿਆ ਵੀ ਪੱਤਰਕਾਰਾਂ ਦੇ ਪਰਚੇ ਹੁੰਦੇ ਨੇ? ਇਹ ਜਿੱਦਣ ਦੀ ਸਰਕਾਰ ਆਈ ਹੈ ਸੋਡੇ ਤੇ ਦੋ ਵਾਰੀ ਪਰਚੇ ਦਰਜ ਕਰਵਾਤੇ। ਅਸੀਂ ਉਸ ਦਿਨ ਵੀ ਕਹਿ ਰਹੇ, ਅੱਜ ਵੀ ਅਸੀਂ ਤੁਹਾਡੇ ਵੀ ਨਾਲ ਡਟ ਕੇ ਹਮਾਇਤ ਕਰਾਂਗੇ। ਤੇ ਅਸੀਂ ਕਿਸਾਨ ਜਥੇਬੰਦੀਆਂ 'ਚ ਜਿਸ ਦਿਨ ਤੋਂ ਪੰਜ ਸਾਲ ਹੋ ਗਏ ਸਾਨੂੰ ਇਹ ਜਥੇਬੰਦੀ 'ਚ ਆਇਆਂ ਨੂੰ, ਆਪਦੇ ਸਿਰਾਂ ਤੇ ਕੱਫਣ ਬੰਨ੍ਹ ਕੇ ਆਏ ਹਾਂ, ਅਸੀਂ ਪੂਰੀ ਹਮਾਇਤ ਕਰਾਂਗੇ। ਅਸੀਂ ਵੀ ਭਗਵੰਤ ਮਾਨ ਤੋਂ ਨਾ ਇਹ ਪ੍ਰਸ਼ਾਸਨ ਦਾ ਬਿਲਕੁਲ ਨਹੀਂ ਡਰਦੇ ਹੈਗੇ ਜੀ।
ਇਹ ਇਹ ਤਾਂ ਕਹਿੰਦੇ ਸੀ ਕਿ ਆਮ ਘਰ ਦਾ ਮੁੰਡਾ ਭਗਵੰਤ ਮਾਨ, ਮੈਂ ਤਾਂ ਕਿਸਾਨਾਂ 'ਚ ਉੱਠਿਆ ਮੈਂ, ਅੱਜ ਲੱਗਦਾ ਉਹ ਕਿਸਾਨਾਂ ਦਾ ਪੁੱਤ ਹੈ?
ਨਾ ਜੀ, ਉਹ ਤਾਂ ਜਮੀ ਬੇਘਟਾਵਾ। ਮੈਨੂੰ ਤਾਂ ਇਹ ਨਹੀਂ ਮੈਂ ਕਹਿ ਸਕਦੀ ਵੀ ਆਪਣੇ ਕਹਿਣਾ ਕਾਹਨੂੰ ਹੈ। ਉਹ ਕਿਸਾਨ ਦਾ ਤਾਂ ਕਿਸਾਨ ਦਾ, ਉਹਦਾ ਕਿਸੇ ਦਾ ਵੀ ਨਹੀਂ ਹੈਗਾ, ਖਮਨੀ ਕਿੱਥੋਂ ਆਇਆ ਕਿੱਥੋਂ ਨਾ। ਕਿਉਂਕਿ ਜੇ ਕਿਸਾਨ ਦਾ ਪੁੱਤ ਹੁੰਦਾ ਅੱਜ ਉਹ ਕਿਸਾਨਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਨਹੀਂ ਕਰਦਾ ਸੀ। ਜਿਵੇਂ ਉਹ ਕਹਿੰਦਾ ਵੀ ਸਰਕਾਰ ਕਿਸਾਨ ਧਰਨੇ ਲਾਉਂਦੇ ਨੇ, ਆਮ ਜਨਤਾ ਨੂੰ ਪਰੇਸ਼ਾਨ ਕਰਦੇ ਨੇ।
ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਆਮ ਜਨ ਆਮ ਜਨਤਾ ਕਿਸਾਨਾਂ ਨੇ ਪਰੇਸ਼ਾਨ ਕਰੀ ਹੋਈ ਹੈ ਕਿ ਪ੍ਰਸ਼ਾਸਨ ਨੇ ਕਰੀ ਹੋਈ ਹੈ? ਐਡੇ ਸਾਡੇ ਕਿਸਾਨਾਂ ਨੇ ਕੀ ਇਹਨਾਂ ਦਾ ਗੁਨਾਹ ਕਰਤਾ ਸੀ ਵੀ ਜਿਹੜਾ ਕਿਸਾਨਾਂ ਨੂੰ ਇਹ ਕਰਦੇ? ਸਾਡੇ ਅਸੀਂ ਤਾਂ ਇਹੀ ਮੰਗ ਹੈ ਸਾਡੀ ਵੀ ਜਿਹੜੇ ਦਸ ਮਹੀਨਿਆਂ ਤੋਂ ਸਾਡੇ ਕਿਸਾਨ ਜੇਲ੍ਹ ਦੇ ਵਿੱਚ ਅਰੈਸਟ ਕੀਤੇ ਹੋਏ ਨੇ, ਵੀ ਉਹਨਾਂ ਨੂੰ ਰਿਹਾ ਕਰ ਦਿਓ, ਕਿਉਂਕਿ ਜੇ ਅੱਜ ਸਾਡੇ ਉਹ ਕਿਸਾਨ ਰਿਹਾ ਨਹੀਂ ਹੁੰਦੇ ਤਾਂ ਜਿਹੜੇ ਸਾਡੇ ਦੂਜੇ ਆਗੂ ਨੇ ਇਹਨਾਂ ਨੂੰ ਵੀ ਇਹ ਘਰਾਂ ਦੇ ਵਿੱਚੋਂ ਅਰੈਸਟ ਕਰਨ ਆਉਂਦੇ ਨੇ। ਛੇ ਤਰੀਕ ਨੂੰ ਵੀ ਪੰਜ ਵਜੇ ਨੂੰ ਸਾਡੇ ਪਿੰਡ ਦੇ ਵਿੱਚ ਪ੍ਰਸ਼ਾਸਨ ਆ ਕੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰਨ ਆ ਗਿਆ, ਤੇ ਅੱਜ ਵੀ ਅੱਜ ਜਿਵੇਂ ਆਪਣੇ ਕਹਿੰਦੇ ਵੀ ਹਲਕਿਆ ਹੋਇਆ ਕੁੱਤਾ ਵਾਰ-ਵਾਰ ਕਿਸੇ ਦੇ ਘਰੇ ਫਿਰਦਾ ਹੈ, ਇਸ ਤਰ੍ਹਾਂ ਹੀ ਅੱਜ ਪ੍ਰਸ਼ਾਸਨ ਸਾਡੇ ਘਰਾਂ ਦੇ ਵਿੱਚ ਕਦੇ ਕਿਸੇ ਦੇ ਗੇਟ ਖੜਕਾਤੇ, ਕਦੇ ਕਿਸੇ ਦੇ। ਨਾ ਉਹ ਐਂ ਦੇਖਦੇ ਨੇ ਵੀ ਬੱਚੇ ਸੁੱਤੇ ਪਏ ਨੇ, ਇੱਕ ਧਾਰ ਡੋਕੀ ਦਾ ਟਾਈਮ ਹੈ, ਉਹ ਐਂ ਫਿਰਦੇ ਨੇ। ਬਾਕੀ ਉਹਨਾਂ ਇਹ ਫਾਇਦਾ ਉਠਾਉਂਦੇ ਨੇ ਸਿਰਫ ਪ੍ਰਸ਼ਾਸਨ ਵਾਲੇ ਵੀ ਹੁਣ ਇਸ ਟਾਈਮ ਸਪੀਕਰ ਲੱਗੇ ਹੋਏ ਨੇ ਬਾਬਾ ਜੀ ਸਾਰੇ, ਗੁਰਬਾਣੀ ਚੱਲ ਰਹੀ ਹੈ ਵੀ ਕਿਸੇ ਦੀ ਲੌਸਮੈਂਟ ਨਾ ਹੋਵੇ ਜਾਂ ਫੋਨ ਬਿਜੀ ਨੇ ਲੋਕ। ਪਰ ਇਹ ਆਮ ਘਰਾਂ ਦਾ ਲੜਕਾ ਨਹੀਂ ਹੈਗਾ, ਇਹਦੇ ਵਰਗਾ ਨਿਕੰਮਾ ਤਾਂ ਨਾ ਆਇਆ ਨਾ ਆਵੇ।
ਡਰ ਡੁਰ ਹੈ ਨਹੀਂ ਮਨ 'ਚ ਕੋਈ?
ਨਾ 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 ਵੀਰੇ, ਡਰ ਤਾਂ ਅਸੀਂ ਭੁੱਲ ਜਾਂਦੇ ਆ। ਅਸੀਂ ਤਾਂ ਜਦੋਂ ਸਾਨੂੰ ਕਹਿੰਦੇ ਵੀ ਜੇਠ ਹਾੜਦੇ ਆ ਧੁੱਪਾਂ 'ਚ ਧਰਨੇ ਲਾਉਣੇ ਆ, ਗੁਰੂ ਤੇ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਦੇ ਆ, ਜਦੋਂ ਪੋਹ ਦੇ ਮਹੀਨਿਆਂ 'ਚ ਲਾਉਣੇ ਆ ਤਾਂ ਸਾਡੀ ਮਾਤਾ ਗੁਜਰ ਤੇ ਸਾਹਿਬ ਕੌਰ ਤੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਸੀ। ਸਾਡੇ ਤਾਂ ਮਨਾਂ ਦੇ ਵਿੱਚ ਡਰ ਜਿੱਦਣ ਅਸੀਂ ਜਥੇਬੰਦੀ ਚ ਆ ਗਏ ਤੇ ਬਿਲਕੁਲ ਨਿਕਲ ਗਏ ਸੀ।
ਐਂ ਦਬਾ ਨਹੀਂ ਸਕਦਾ ਮਤਲਬ ਤੁਹਾਨੂੰ।
ਨਾ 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 ਨਾ, ਇਹ ਤਾਂ ਭੁੱਲ ਜੇ ਭਗਵੰਤ ਮਾਨ, ਭੁੱਲ ਜੇ ਵੀ ਮੈਂ ਇਸ ਉਹ ਕਰ ਦੂੰਗਾ, ਕਿਉਂਕਿ ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਗਦਰੀ ਗੁਲਾਬ ਕੌਰ ਦੀਆਂ। ਇੱਕ ਸਾਡੇ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਆਪਣੀ ਝਾਂਸੀ ਦੀ ਰਾਣੀ ਲక్ష్ਮੀ ਬਾਈ, ਜਿਨੇ ਕਿ ਆਪਣਾ ਬੱਚਾ ਮੋਢਿਆਂ ਤੇ ਲੜ ਕੇ ਇਹ ਮੁਗਲਾਂ ਦਾ ਮੁਕਾਬਲਾ ਕੀਤਾ ਸੀ। ਅਸੀਂ ਅੱਜ ਉਹ ਇਤਿਹਾਸ ਦੁਹਰਾਉਣਾ ਚਾਹੁੰਦੇ ਵੀ ਅਸੀਂ ਆਪਣੇ ਬੱਚਿਆਂ ਨੂੰ ਆਪਦੇ ਨਾਲ ਲਿਜਾ ਕੇ ਆਪਣੇ ਪਰਿਵਾਰਾਂ ਨੂੰ ਇਹ ਸਰਕਾਰ ਦਾ ਸਾਹਮਣਾ ਕਰਾਂਗੇ। ਇਹ ਭਗਵੰਤ ਮਾਨ ਆ, ਜਦੋਂ ਕੋਈ ਹੁੰਦਾ ਇਹ ਬਿਮਾਰ ਹੋ ਜਾਂਦਾ ਨਾ, ਇਹਨੂੰ ਖੱਡ ਚੋਂ ਕੱਢ ਕੇ ਛੱਡਾਂਗੇ। ਆਪਣੇ ਪਿੰਡਾਂ 'ਚ ਆਵੇ ਤਾਂ ਸਹੀ, ਇਹਨੂੰ ਅਸੀਂ ਦੱਸਾਂਗੇ ਵੀ ਤੂੰ ਆਉਂਦਾ ਕਿਵੇਂ ਆ।
ਪਿੰਡਾਂ 'ਚ ਆਇਆਂ ਨੂੰ ਸਵਾਲ ਹੋਣਗੇ ਹੁਣ, ਜਿਵੇਂ ਅੱਜ ਪਿੰਡ 'ਚ ਪੁਲਿਸ ਵਾੜੀ ਹੈ।
ਸਵਾਲ ਤਾਂ ਸਵਾਲ ਵੀਰੇ, ਅਸੀਂ ਤਾਂ ਇੱਟਾਂ ਰੋੜੇ, ਜਿਵੇਂ ਕਹਿੰਦੇ ਨਹੀਂ ਸੀ ਵੀ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਵੀ ਆਤਾ ਹੈ। ਅਸੀਂ ਵੀ ਹੁਣ ਪਾਥੀਆਂ ਰੱਖਾਂਗੇ ਸਿਰਾਂ ਕੋਟਿਆਂ ਤੇ ਵੀ ਪਾਥੀ ਆ ਜਿੱਧਰੋਂ ਆ ਗਈ ਆ ਗਈ। ਇਹ ਕਿਹੜਾ ਸਾਡੇ ਪਿੰਡਾਂ 'ਚ ਹੁਣ ਵੜ ਕੇ ਤਾਂ ਦੇਖੇ, ਇਹਨੂੰ ਦੱਸਦੇ ਵੀ ਫਿਰ ਕੀ ਭਾਅ ਵਿਕਦੀ ਆ।
ਇੰਨਾ ਗੁੱਸਾ ਜੀ ਅੱਜ?
ਅੱਜ ਬਹੁਤ ਗੁੱਸਾ ਸਾਨੂੰ। ਸਾਡਾ ਸਾਰਾ ਪਿੰਡ ਸੀਲ ਕਰਿਆ ਹੋਇਆ ਹੈ। ਘਰ ਘਰ ਵਿੱਚ ਜਾ ਕੇ ਆਗੂਆਂ ਨੂੰ ਖਿੱਚਦੇ ਨੇਗੇ। ਸਾਡੇ ਨਾਲ ਉਹਦੇ ਜਿਹੜੀ ਇਹਨਾਂ ਨੇ ਛੇ ਤਰੀਕ ਨੂੰ ਕੀਤੀ ਹੈਗੀ, ਪੁਲ ਦੇ ਉੱਤੇ ਡੰਡੇ ਮਾਰੇ, ਸਾਡੇ ਘੇਰੇ, ਅਸੀਂ ਅਸੀਂ ਉਹ ਬਰਦਾਸ਼ਤ ਨਹੀਂ ਕਰ ਸਕਦੇ। ਸਾਨੂੰ ਉਹਦਾ ਬਹੁਤ ਗੁੱਸਾ ਹੈਗਾ। ਅਸੀਂ ਜੋ ਕੁਛ ਬਣੂ ਭਗਵੰਤ ਮਾਨ ਨਾਲ ਉਹ ਕਰਾਂਗੇ। ਜੋ ਪਿੰਡਾਂ 'ਚ ਆਊ ਧੱਕੇ ਨਾਲ ਨਾ ਵੜਨ ਦਈਏ ਉਹਨੂੰ, ਨਾ ਉਹਨੂੰ ਵੋਟ ਪਾਉਣ ਦਈਏ ਕਿਸੇ ਨੂੰ। ਆ ਸਾਡੇ ਤੇ ਇਹ ਗੁੱਸਾ, ਅਸੀਂ ਆਪਦੇ ਪਰਿਵਾਰਾਂ ਵਾਸਤੇ ਫਿਰਦੇ ਹਾਂ, ਆਪਦੀਆਂ ਜ਼ਮੀਨਾਂ ਵਾਸਤੇ ਫਿਰਦੇ ਹਾਂ, ਆਪਦੇ ਬੱਚੇ ਬਚਾਉਣ ਵਾਸਤੇ ਫਿਰਦੇ ਹਾਂ। ਇਹ ਭਗਵੰਤ ਮਾਨ ਉਹ ਤਾਂ ਕਹਿੰਦੇ ਕੋਈ ਧਰਨਾ ਹੀ ਲੱਗਣ ਦਿੰਦਾ, ਹੁਣ ਕਿਵੇਂ ਲਾ ਰਿਹਾ ਹੈਗਾ? ਹੁਣ ਥਾਂ ਥਾਂ ਧਰਨੇ ਲੱਗ ਰਹੇ ਨੇ। ਹੁਣ ਕੀ ਭਗਵੰਤ ਮਾਨ ਕਿਧਰੇ ਭੱਗ ਗਿਆ, ਰੋਕ ਨਹੀਂ ਸਕਦਾ। ਇਹ ਭਗਵੰਤ ਮਾਨ ਤੇ ਮੋਦੀ ਕਰਾ ਰਹੇ ਨੇ ਸਾਰਾ ਕੁਛ।
ਅਸੀਂ ਡਰਦੇ ਡਰਦੇ ਕਿਸੇ ਤੋਂ ਨਹੀਂ, ਸਾਡੇ ਗੋਲੀਆਂ ਵੱਜਣ ਕੁਛ ਹੋਵੇ, ਅਸੀਂ ਤਾਂ ਸਿਰ ਤੇ ਕੱਫਣ ਬੰਨ ਕੇ ਤੁਰਦੇ ਆਂ ਵੀ ਆਥਣ ਨੂੰ ਪਤਾ ਨਹੀਂ ਰੋਟੀ ਘਰੇ ਪੱਕੂਗੀ, ਪਤਾ ਨਹੀਂ ਸਾਡੇ ਨਾ ਪੱਕੂਗੀ। ਅਸੀਂ ਇਹ ਸੋਚ ਕੇ ਘਰੋਂ ਨਿਕਲਦੇ ਆ, ਆਥਣ ਨੂੰ ਘਰੇ ਜਾ ਕੇ ਸੁੱਖ ਸਾਂਦ ਰਹੇਗੀ ਵਗ ਜਾਂਗੇ, ਨਹੀਂ ਬੈਠੀਆਂ ਜਿੱਥੇ ਲੋਥ ਬਣ ਗਈ। ਮੂੰਹ ਤਾਂ ਕਹੇ ਨੇ ਭਾਈਆਂ ਨੂੰ ਵੀ ਮੂੰਹ ਤੇ ਕੱਪੜਾ ਦੇ ਕੇ ਪਾ ਦਿਓ ਬਸ। ਅਸੀਂ ਇਹ ਸੋਚ ਕੇ ਆਉਂਦੇ ਆ,
ਮਤਲਬ ਡਰ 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 ਕੱਢ ਕੇ ਆਉਣੇ ਸਾਰੇ ਹੈਂ।
ਹਾਂਜੀ, ਡਰ ਡਰ ਅਸੀਂ ਤਾਂ ਅਸੀਂ ਕੋਈ ਇਹ ਸਰਕਾਰ ਤੋਂ ਡਰਦੇ ਨਹੀਂ ਹੈਗੇ। ਅਸੀਂ ਆਪਦੇ ਬੱਚਿਆਂ ਨੂੰ ਕਹਿ ਕੇ ਆਉਂਦੇ ਆ ਵੀ ਸਾਡਾ ਆਟੇ 'ਚ ਆਥਣੇ ਪਾਣੀ ਪਾਇਓ ਨਾ, ਆ ਗਏ ਤਾਂ ਸਾਨੂੰ ਰੋਟੀ ਬਣਾ ਕੇ ਦੇ ਦਿਓ, ਨਹੀਂ ਅਸੀਂ ਭਾਈਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਤਾਂ ਪੂਰਾ ਅੰਦੋਲਨ ਲੜਾਂਗੇ। ਜਿੰਨਾ ਚਿਰ ਸਾਡੇ ਉਹ ਵੀਰਾਂ ਨੂੰ ਰਿਹਾ ਨਹੀਂ ਕਰਦੇ, ਰਿਹਾ ਨਹੀਂ ਕਰਦੇ, ਜੇਲ੍ਹਾਂ ਚੋਂ ਬਾਹਰ ਨਹੀਂ ਕੱਢਦੇ, ਓਨਾ ਚਿਰ ਅਸੀਂ ਤਾਂ ਸਬਰ ਸੰਤੋਖ ਸਾਡੇ ਅੰਦਰ ਆਉਂਦਾ ਨਹੀਂ। ਅਸੀਂ ਆਪਦੇ ਘਰੋਂ ਬਹੁਤ ਇਹ ਸਰਕਾਰ ਨੇ ਅਸੀਂ ਸਾਰਾ ਪੰਜਾਬ ਤਪਾਇਆ ਹੋਇਆ, ਪੰਜਾਬ ਸਰਕਾਰ ਨੇ ਵੀ, ਸੈਂਟਰ ਸਰਕਾਰ ਨੇ ਵੀ, ਸਾਡੇ ਲਈ ਤਾਂ ਕੋਈ ਸਰਕਾਰਾਂ ਚੰਗੀਆਂ ਨਹੀਂ ਆ ਰਹੀਆਂ। ਅਸੀਂ ਤਾਂ ਆਪ ਹੀ ਅਸੀਂ ਇਹਨਾਂ ਨੂੰ ਕੁਰਸੀਆਂ ਤੇ ਬਿਠਾ ਕੇ ਮਗਰੋਂ ਅਸੀਂ ਵੇਲਿਆਂ ਨੂੰ ਪਛਤਾਉਂਦੇ ਹਾਂ, ਪਰ ਉਹ ਜ਼ਮਾਨਾ ਤੇ ਇਹ ਸਰਕਾਰ ਰਹਿੰਦੀ ਨਹੀਂ। ਅਸੀਂ ਤਾਂ ਧਰਨ ਸ਼ਾਂਤਮਈ ਧਰਨੇ ਦਿੰਦੇ ਹਾਂ, ਇਹ ਸਰਕਾਰ ਸਾਡੇ ਤੇ ਡੰਡੇ ਵਰਾਉਂਦੇ ਨੇ, ਜੇਲ੍ਹਾਂ 'ਚ ਸੁੱਟਦੇ ਨੇ, ਪਰ ਅਸੀਂ ਜਮੀ ਨਹੀਂ ਡਰਦੇ। ਜਿੰਨੇ ਮਰਜ਼ੀ ਸਾਤੋਂ ਝੰਡੇ ਖੋਲਣ, ਡੰਡੇ ਖੋਲਣ, ਸਾਡੇ ਲਵੇ ਨਾ ਝੰਡੇ ਮੁੱਕਣ ਨਾ ਡੰਡੇ ਮੁੱਕਣ। ਜਿਵੇਂ ਕਹਿੰਦੇ ਹੁੰਦੇ ਨੇ ਅਕੇ ਜਿਵੇਂ ਮੁਗਲ ਮਾਰ ਮਾਰ ਕੇ ਸਿੰਘਾਂ ਨੂੰ ਉਹ ਕਰਦੇ ਤੀ, ਸਿੰਘ ਹੋਰ ਨਵੇਂ ਖੜੇ ਹੁੰਦੇ ਤੀ, ਉਸੇ ਤਰ੍ਹਾਂ ਅਸੀਂ ਵੀ ਨਵੇਂ ਖੜੇ ਹੁੰਦੇ ਹਾਂ। ਜਿਵੇਂ ਪਾਕਿਸਤਾਨ ਚੋਂ ਉਦੋਂ ਕਿਸਾਨ ਉੱਜੜ ਕੇ ਆਏ ਤੀ ਗੱਡੇ ਲੈ ਕੇ, ਇੱਕ ਕਿਸਾਨ ਦਾ ਬੱਚਾ ਗੱਡੇ 'ਚ ਬੈਠਾ ਤੀ, ਆਪਦੇ ਬਾਪੂ ਨੂੰ ਪੁੱਛ ਰਿਹਾ ਤੀ, ਕਹਿੰਦਾ ਬਾਪੂ ਜੀ ਆਪਾਂ ਤਾਂ ਕੁਛ ਵੀ ਨਹੀਂ ਚੱਕਿਆ, ਨਾ ਆਪਣੀ ਜ਼ਮੀਨ ਵੀ ਹੱਥੀਂ ਰਹਿ ਗਈ, ਆਪਣਾ ਘਰ-ਬਾਰ ਵੀ ਰਹਿ ਗਿਆ, ਆਪਣੇ ਲਈ ਤਾਂ ਕੁਛ ਵੀ ਨਹੀਂ। ਉਹ ਕਹਿੰਦਾ ਬੇਟਾ ਬੇਸੋਚ ਰਹਿ ਤੂੰ, ਜਿਵੇਂ ਆਪਾਂ ਕਹਿੰਦਾ ਖੇਤੀ ਚੋਂ ਵਾਹਣ ਚੋਂ ਖੱਬਲ ਦੀਆਂ ਪੰਡਾਂ ਪੱਟ ਪੱਟ ਕੇ ਬਾਹਰ ਸੁੱਟ ਦਿਆਂਗੇ, ਉਹ ਕੋਈ ਤਿੜ ਰਹਿ ਜਾਂਦੀ ਹੈ, ਉਹ ਵੀ ਦੁਬਾਰੇ ਹਰੀ ਹੋ ਜਾਂਦੀ ਹੈ। ਉਸੇ ਲੋਟ ਅਸੀਂ ਵੀ ਦੁਬਾਰੇ ਹਰੇ ਹੁੰਨੇ ਆ, ਅਸੀਂ ਵੀ ਇਹ ਸਰਕਾਰਾਂ ਨਾਲ ਬਾਹਾਂ ਪਸਾਰ ਪਸਾਰ ਲੜਾਈਆਂ ਲਵਾਂਗੇ। ਅਸੀਂ ਡਰਦੇ ਨਹੀਂ, ਅਸੀਂ ਲੜਦੇ ਨਹੀਂ, ਅਸੀਂ ਆਪਦਾ ਹੱਕ ਸੱਚ ਦੀ ਲੜਾਈ ਤੇ ਲੜਾਂਗੇ, ਅਸੀਂ ਝੂਠ ਦੀ ਲੜਾਈ ਤੇ ਨਹੀਂ ਲੜਦੇ। ਨਾ ਅਸੀਂ ਝੂਠ ਦੀ ਲੜਾਈ ਤੇ ਲੜਿਆ, ਨਾ ਸਾਨੂੰ ਉਗਰਾਹਾਂ ਜੋਗਿੰਦਰ ਵੀਰ ਨੇ ਸਾਨੂੰ ਝੂਠ ਦੀ ਲੜਾਈ ਦਾ ਸਾਨੂੰ ਸਬਕ ਸਿਖਾਇਆ, ਸਾਨੂੰ ਸੱਚੀ ਲੜਾਈ ਦਾ ਸਿਖਾਇਆ। ਸਾਡੇ ਵਾਸਤੇ ਕੂਲ ਕਾਲਜ ਖੋਲ੍ਹਿਆ, ਉੱਥੇ ਸਾਨੂੰ ਸਿੱਖਿਆ ਮਿਲਦੀ ਹੈ। ਅਸੀਂ ਉਹ ਕਾਲਜ ਦੇ ਅਸੀਂ ਐਨ ਅਸੀਂ ਉਹਦੇ ਬਰਾਬਰ ਚੱਲ ਰਹੇ ਹਾਂਗੇ, ਅਸੀਂ ਉੱਥੋਂ ਸਿੱਖਿਆ ਲੈ ਰਹੇ ਹਾਂ। ਅਸੀਂ ਜੋਗਿੰਦਰ ਉਗਰਾਹਾਂ ਵੀਰ ਨੂੰ ਅਸੀਂ ਧੋਖਾ ਨਹੀਂ ਦਿੰਦੇ, ਅਸੀਂ ਤਾਂ ਐਨ ਛਾਤੀ ਡਾਹ ਕੇ ਲੜਾਂਗੇ ਆਪਦੇ ਹੱਕਾਂ ਵਾਸਤੇ, ਦੁਨੀਆ ਦੇ ਹੱਕਾਂ ਵਾਸਤੇ, ਭਵਿੱਖ ਬਚਾਵਾਂਗੇ।
ਇੰਨਾ ਅਸੀਂ ਕਹਿੰਦੇ ਇਹ ਸਰਕਾਰਾਂ ਕੰਨ ਖੋਲ ਕੇ ਸੁਣ ਲੈਣ, ਪਰ ਅਸੀਂ ਜਿੰਨੇ ਮਰਜ਼ੀ ਸਾਨੂੰ ਜੇਲ੍ਹਾਂ 'ਚ ਟੱਕ ਦੇਣ, ਜਿੰਨੇ ਮਰਜ਼ੀ ਸਾਨੂੰ ਮਰਵਾ ਦੇਣ, ਅਸੀਂ ਓਨੇ ਸਾਡੇ ਮਗਰ ਬੱਚੇ ਹੈਗੇ ਨੇ ਲੜਨ ਵਾਲੇ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸਾਡੇ ਬੱਚੇ ਨਹੀਂ ਲੜਨਗੇ। ਅਸੀਂ ਬੱਚਿਆਂ ਨੂੰ ਵੀ ਘਰੇ ਇਹੀ ਸਿੱਖਿਆ ਦੇ ਰਹੇ ਹਾਂ ਵੀ ਇਹ ਉਗਰਾਹਾਂ ਜਥੇਬੰਦੀ 'ਚ ਬੇਟਾ ਰਲੋ, ਆਪਣੇ ਹੱਕ ਬਚਾਓ। ਇਹ ਨਾ ਤਾਂ ਇਹ ਨੌਕਰੀਆਂ ਦੇ ਰਹੇ ਨੇ, ਕਿੰਨੀਆਂ ਕਿੰਨੀਆਂ ਡਿਗਰੀਆਂ ਚੱਕੀ ਫਿਰਦੇ ਨੇ, ਇੱਕ ਇਹ ਪੁਲਿਸ ਨੌਕਰੀ 'ਚ ਭਰਤੀ ਕਰ ਰਹੇ ਨੇ, ਹੋਰ ਕਾਸ ਕੋਈ ਇਹਨਾਂ ਨੇ ਨੌਕਰੀ ਨਹੀਂ ਦੇ ਰਹੀ ਕਿ ਉਹ ਵੀ ਸਾਡੇ ਵਾਸਤੇ ਪੁਲਿਸ ਨੂੰ ਵੀ ਇਹ ਕਿਸਾਨਾਂ ਤੇ, ਕਿਸਾਨਾਂ ਦੀਆਂ ਭੈਣਾਂ ਤੇ, ਬੀਬੀਆਂ ਤੇ ਡੰਡੇ ਵਰ੍ਹਾਉਣ, ਪਰ ਅਸੀਂ ਕੋਈ ਡਰਦੇ ਨਹੀਂ ਹੈਗੇ। ਇਹਨਾਂ ਦੀ ਵੀ ਮਜਬੂਰੀ ਹੈ, ਇਹ ਵੀ ਆਪਦੀ ਹਕੂਮਤ 'ਚ ਬੰਨੇ ਹੋਏ ਨੇ, ਅਸੀਂ ਇਹ ਵੀ ਸਾਡੇ ਘਰਾਂ ਦੇ ਬੇਟੇ ਨੇ, ਇਹੋ ਜਿਹੀ ਗੱਲ ਨਹੀਂ। ਪਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿੰਨਾ ਮਰਜ਼ੀ ਤੂੰ ਜ਼ੋਰ ਲਾ ਲੈ, ਤੜਕੇ ਦੇ ਤਿੰਨ ਵਜੇ ਤੋਂ ਚਾਰ ਵਜੇ ਤੋਂ ਲਾ ਕੇ ਸਾਡੇ ਘਰਾਂ 'ਚ ਇਹ ਪੁਲਿਸ ਲੈ ਲੈ ਵੜਦੇ ਨੇ, ਸਭ ਛਾਪੇ ਮਾਰਦੇ ਨੇ, ਪਰ ਅਸੀਂ ਫੇਰ ਵੀ ਮਗਰ ਬਹੁਤ ਆ, ਜਿੰਨੇ ਮਰਜ਼ੀਆਂ ਨੂੰ ਚੱਕ ਲੈਣ, ਅਸੀਂ ਝਿਪਦੇ ਨਹੀਂ ਹੈਗੇ। ਨਾ ਅਸੀਂ ਝੁਕੇ ਹਾਂ, ਨਾ ਝੁਕੀਏ, ਨਾ ਅਸੀਂ ਮੋਦੀ ਤੋਂ ਡਰੇ ਹਾਂ, ਨਾ ਅਸੀਂ ਭਗਵੰਤ ਮਾਨ ਤੋਂ ਡਰਦੇ। ਤਾਂ ਚੁਟਕਿਆ ਚੁਟਕਲੇ ਵਾਲਾ ਇਹ ਤੋਂ ਤਾਂ ਅਸੀਂ ਡਰਨਾ ਹੀ ਕੀ ਹੈਗਾ। ਅਸੀਂ ਤਾਂ ਮੋਦੀ ਸਰਕਾਰ ਤੋਂ, ਸੈਂਟਰ ਤੋਂ ਨਹੀਂ ਡਰੇ। ਜੇ ਹੁਣ ਸਾਨੂੰ ਜਿੱਥੇ ਮਰਜ਼ੀ ਭੇਜ ਦੇ, ਅਸੀਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਆਂਗੇ।
ਤਾਂ ਗੱਲਬਾਤ ਕੀਤੀ, ਤੁਸੀਂ ਤਸਵੀਰਾਂ ਵੀ ਦੇਖੀਆਂ ਕਿ ਚੜ੍ਹਦੀ ਕਲਾ ਦੇ ਵਿੱਚ ਨੇ, ਇੰਨਾ ਜ਼ੁਲਮ ਇੰਨਾ ਜ਼ਬਰ ਹੋਣ ਤੇ, ਕਿਉਂਕਿ ਘਰਾਂ ਤੱਕ ਬੰਦ ਕਰ ਲਿਆ ਗਿਆ, ਪਿੰਡੋਂ ਪਿੰਡੀ ਅੱਜ ਪੁਲਿਸ ਭੇਜ ਦਿੱਤੀ ਹੈ, ਪਰ ਇਸ ਦੇ ਬਾਵਜੂਦ ਵੀ ਭਾਈਆਂ ਛੱਡੋ ਮਾਈਆਂ ਦੇ ਵੀ ਸਾਡੇ ਹੌਸਲੇ ਨਹੀਂ ਢਾਹ ਸਕੀ ਪੁਲਿਸ, ਢਾਹ ਸਕੀ ਇਹ ਸਰਕਾਰ। ਕਹਿੰਦੇ ਚੜ੍ਹਦੀ ਕਲਾ 'ਚ ਹੈ, ਲੜਾਂਗੇ, ਸਾਡੇ ਕੋਲੇ ਸਾਡਾ ਇਤਿਹਾਸ ਪਿਆ, ਸਾਡੇ ਕੋਲੇ ਕੋਈ ਜੇ ਜੇਠ ਹਾੜ ਦੇ ਧਰਨੇ ਲਾਉਣੇ ਹੋਣ ਜਾਂ ਉਸ ਸਮੇਂ ਸਾਡੇ ਤੇ ਜ਼ਬਰ ਹੋਵੇ ਤਾਂ ਸਾਡੇ ਕੋਲੇ ਪੰਜਵੇਂ ਪਾਤਸ਼ਾਹ ਦਾ ਇਤਿਹਾਸ ਪਿਆ, ਤੇ ਜੇਕਰ ਸਾਨੂੰ ਪੋਹ ਮਾਘ ਜਿਹੜੇ ਆ ਪ੍ਰਦਰਸ਼ਨ ਕਰਨੇ ਪੈਂਦੇ ਆ, ਉਦੋਂ ਸੜਕਾਂ ਤੇ ਬਹਿਣਾ ਪੈਂਦਾ, ਤਾਂ ਸਾਡੇ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਤੇ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਪਿਆ, ਤਾਂ ਉਹ ਇਤਿਹਾਸ ਸਾਨੂੰ ਤਕੜਾ ਕਰਦਾ। ਇਸੇ ਕਰਕੇ ਅਸੀਂ ਲੜਦੇ ਹਾਂ ਤੇ ਲੜਦੇ ਰਹਾਂਗੇ। ਸਰਕਾਰ ਨੇ ਜੋ ਜ਼ੁਲਮ ਕਰਨਾ ਉਹ ਕਰ ਲਵੇ, ਸਰਕਾਰ ਸਦਾ ਨਹੀਂ ਰਹਿੰਦੀ, ਅਸੀਂ ਸਰਕਾਰ ਨਾਲ ਲੜਨ ਨੂੰ ਤਿਆਰ ਬੈਠੇ।